ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ! ਗੁਰਦੇਵ ਸਿੰਘ ਦੇਵ ਮਾਨ।
ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਕੋਈ ਭਾਸ਼ਣ ਨਹੀਂ ਦੇਣੇ, ਦਿਲ ਦੀਆਂ ਗੱਲਾਂ ਹੀ ਕਰਨੀਆਂ ਨੇ ਵੀ ਮੇਰੇ ਪਿੰਡ ਨੇ ਜਦਾਂ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਈ ਹੈ, ਕੀ ਕੀ ਆਮ ਆਦਮੀ ਪਾਰਟੀ ਦਾ ਸਹਿਯੋਗ ਦਿੱਤਾ, ਕੀ ਕੀ ਪਾਰਟੀ ਲਈ ਕਰਿਆ। ਔਰ ਮੇਰੇ ਅੱਛੀ ਤਰ੍ਹਾਂ ਯਾਦ ਹੈ, ਦੋ ਹਜ਼ਾਰ ਚੌਦਾਂ ਤੋਂ ਆਮ ਆਦਮੀ ਪਾਰਟੀ ਦੀ ਪਹਿਲੀ ਇਲੈਕਸ਼ਨ ਸੀ, ਜਦੋਂ ਆਪਣੇ ਐਮਪੀ ਡਾਕਟਰ ਧਰਮਵੀਰ ਗਾਂਧੀ ਇੱਥੋਂ ਆਮ ਆਦਮੀ ਪਾਰਟੀ ਵੱਲੋਂ ਖੜੇ ਸੀ। ਉਦੋਂ ਤੋਂ ਲੈ ਕੇ ਚਾਹੇ ਤੁਹਾਡੀ ਦੋ ਹਜ਼ਾਰ ਸਤਾਰਾਂ ਵਾਲੀ ਐਮਐਲਏ ਇਲੈਕਸ਼ਨ ਹੋਵੇ, ਚਾਹੇ ਦੋ ਹਜ਼ਾਰ ਬਾਈ ਵਾਲੀ ਹੋਵੇ, ਚਾਹੇ ਦੋ ਹਜ਼ਾਰ ਅਠਾਰਾਂ ਵਾਲੀ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀ ਇਲੈਕਸ਼ਨ ਹੋਵੇ, ਮੈਂ ਸਮਝਦਾ ਮੇਰੇ ਪਿੰਡ ਦੇ ਸਾਰੇ ਨਿਵਾਸੀ ਬੈਠੇ ਨੇ, ਆਮ ਆਦਮੀ ਪਾਰਟੀ ਨੂੰ ਤੁਹਾਨੂੰ ਇੰਨਾ ਪਿਆਰ ਦਿੱਤਾ ਕਿ ਆਪਾਂ ਕੋਈ ਵੀ ਇਲੈਕਸ਼ਨ ਦਿੱਤੂਪੁਰ ਜੱਟਾਂ ਵਿੱਚੋਂ ਹਾਰੇ ਨਹੀਂ। ਹਾਰੇ ਕੀ, ਬਲਕਿ ਆਲੇ ਦਾਲੇ ਪਿੰਡਾਂ ਤੋਂ ਸਭ ਕਿਤੋਂ ਆਪਣੀ ਲੀਡ ਹੁੰਦੀ ਰਹੀ ਹੈ। ਸੋ ਬਹੁਤ ਆਸ ਹੈ, ਮੇਰੇ ਪਿੰਡ ਦੇ ਲੋਕ ਇੰਨੇ ਸੂਝਵਾਨ ਨੇ। ਮਾਨ ਸਾਹਿਬ, ਤੁਸੀਂ ਦਸ ਸਾਲ ਤੋਂ ਵਿਚਰਦੇ ਹੋ, ਇੱਥੋਂ ਦੇ ਸੈਸ਼ਨ ਜੱਜ, ਇੱਥੋਂ ਐਸਐਸਪੀ ਸਾਹਿਬ, ਇੱਥੋਂ ਆਈਏਐਸ, ਇੱਥੋਂ ਹੋਰ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਰਹੇ। ਜੇ ਇਹਨਾਂ ਨੂੰ ਆਪਾਂ ਬਹੁਤਾ ਸਮਝਾਈਏ ਕਿ ਅਕਾਲੀ ਕਾਂਗਰਸ ਕੀ ਕਰਦੇ ਸੀ, ਮੈਂ ਕਹਿੰਦਾ ਇਹਨਾਂ ਨੂੰ ਸਮਝਾਉਣ ਦੀ ਲੋੜ ਨਹੀਂ। ਉਹ ਲੋੜ ਕਾਰਨ ਵੀ ਇੱਥੋਂ ਇਹਨਾਂ ਦੀ ਸੋਚ ਦਾ ਪਤਾ ਲੱਗਦਾ, ਜਿਹੜੀ ਵੀ ਸਰਕਾਰ ਮੌਕੇ ਤੇ, ਚਾਹੇ ਅਕਾਲੀ ਦਲ ਦੀ ਬਣੀ, ਚਾਹੇ ਕਾਂਗਰਸ ਦੀ ਬਣੀ, ਚਾਹੇ ਆਮ ਆਦਮੀ ਪਾਰਟੀ ਦੀ ਬਣੀ, ਇੱਥੋਂ ਉਸੇ ਵੋਟਾਂ ਦੇ ਵਿੱਚ ਉਹੀ ਪਾਰਟੀ ਜਿੱਤਦੀ ਸੀ। ਸੋ ਬਹੁਤ ਸੂਝਵਾਨ ਲੋਕ ਨੇ ਮੇਰੇ ਪਿੰਡ ਦੇ। ਔਰ ਮਾਨ ਸਾਹਿਬ, ਆਮ ਆਦਮੀ ਪਾਰਟੀ ਨੇ ਤੁਸੀਂ ਕਿਰਪਾ ਕੀਤੀ, ਮੇਰੇ ਪਿੰਡ ਦੇ ਲੋਕਾਂ ਨੇ ਮੇਰਾ ਸਾਥ ਦਿੱਤਾ, ਮੈਨੂੰ ਸਰਪੰਚ ਬਣਾਇਆ। ਔਰ ਫੇਰ ਇੱਥੇ ਹੀ ਬਸ ਨਹੀਂ, ਫਰਵਰੀ ਦੇ ਵਿੱਚ ਤੁਸੀਂ ਮੇਰਾ ਨਾਂ ਰਿਕਮੈਂਡ ਕਰਕੇ ਭੇਜਿਆ, ਹਾਈ ਕਮਾਂਡ ਨੇ ਮੈਨੂੰ ਚੇਅਰਮੈਨ ਮਾਰਕੀਟ ਕਮੇਟੀ ਨਾਭਾ ਲਾਇਆ। ਬਹੁਤ ਮੇਰੇ ਪਿੰਡ ਲਈ ਮਾਣ ਵਾਲੀ ਗੱਲ ਹੈ। ਪਰ ਐਮਐਲਏ ਸਾਹਿਬ, ਚੇਅਰਮੈਨ, ਸਰਪੰਚ ਬਾਹਰ ਮੈਂ ਬੇਸ਼ੱਕ ਕਿੰਨਾ ਹੀ ਹੋਵਾਂ, ਮੇਰੇ ਪਿੰਡ ਦੇ ਲੋਕਾਂ ਦਾ ਮੈਂ ਬੱਚਾ, ਮੇਰੇ ਪਿੰਡ ਦੇ ਲੋਕਾਂ ਦਾ ਭਰਾ ਹਾਂ। ਮੈਂ ਕਦੇ ਨਹੀਂ ਸਮਝਿਆ ਵੀ ਬਹੁਤ ਚੇਅਰਮੈਨ ਸਾਹਿਬ ਆ ਗਏ ਜਾਂ ਸਰਪੰਚ ਸਾਹਿਬ ਆ ਗਏ। ਇਹ ਤਾਂ ਮੈਨੂੰ ਮਾਨ ਸਾਹਿਬ, ਮੈਂ ਤੁਹਾਨੂੰ ਦੱਸਦਾ, ਮੇਰਾ ਛੋਟਾ ਨਾਂ ਭੋਡੀ ਨਾਲੇ ਬੁਲਾਉਂਦੇ ਨੇ ਸਾਰੇ ਅੱਜ। ਸੋ ਇਹਨਾਂ ਦਾ ਪਿਆਰ ਹੈ। ਅਗਰ ਮੈਂ ਚੇਅਰਮੈਨ ਬਣਿਆ ਤਾਂ ਇਹਨਾਂ ਕਰਕੇ ਬਣਿਆ, ਅਗਰ ਮੈਂ ਸਰਪੰਚ ਬਣਿਆ ਤਾਂ ਇਹ ਲੋਕਾਂ ਕਰਕੇ ਬਣਿਆ, ਅਗਰ ਐਮਐਲਏ ਸਾਹਿਬ ਤੁਸੀਂ ਐਮਐਲਏ ਬਣੇ ਤਾਂ ਲੋਕਾਂ ਕਰਕੇ ਬਣੇ। ਸੋ ਦੋ ਤਿੰਨ ਗੱਲਾਂ ਨੇ, ਬਹੁਤ ਕੰਮ ਕਰ ਰਹੀ ਆਮ ਆਦਮੀ ਪਾਰਟੀ ਬਿਜਲੀ ਤੇ, ਸੜਕ ਸੁਰੱਖਿਆ ਫੋਰਸ, ਮੈਂ ਕਹਿੰਦਾ ਹਸਪਤਾਲਾਂ ਤੇ, ਪੰਜਾਬ ਦੇ ਸਕੂਲਾਂ ਤੇ ਬਹੁਤ ਨਹਿਰੀ ਪਾਣੀ ਸਾਡੇ ਵੀ ਸ਼ਾਮਲਾਟ ਦੇ ਵਿੱਚ ਇੱਕ ਮੋਗਾ ਲੱਗਿਆ ਜੀ, ਹੋਰ ਵੀ ਸਾਰੇ ਕਿਤੇ ਪਾਣੀ ਪਹੁੰਚਿਆ। ਪਰ ਅਸੀਂ ਦੋ ਤਿੰਨ ਗੱਲਾਂ ਨੇ, ਕੰਮ ਹੁੰਦੇ ਰਹਿਣਗੇ। ਇੱਕ ਮੈਨੂੰ ਜਿਹੜਾ ਧਿਆਨ ਆਉਂਦਾ, ਕੁਝ ਗਲੀਆਂ ਨੇ ਮਾਨ ਸਾਹਿਬ ਦਸ ਤੋਂ ਗਿਆਰਾਂ ਹੋਣਗੀਆਂ, ਦੈਗੜ ਵਾਲੀ ਸੜਕ ਵੀ ਕਹਿ ਦਿੰਦੇ ਆ, ਦਸ ਗਿਆਰਾਂ ਕੁ ਗਲੀਆਂ ਨੇ, ਪੱਚੀ ਤੀਹ ਲੱਖ ਦੀ ਉਹਨਾਂ ਦੀ ਲਾਗਤ ਹੈ। ਜ਼ਰੂਰ ਉਹ ਤੁਸੀਂ ਕਰਿਓ, ਕਿਰਪਾ ਕਰਿਓ, ਸਾਡੇ ਪਿੰਡ ਨੂੰ ਗ੍ਰਾਂਟ ਦਿਓ। ਇੱਕ ਪਾਣੀ ਵਾਲੀ ਮੋਟਰ ਹੈ ਤੇ ਹੋਰ ਜ਼ਿਆਦਾ ਮੈਂ ਕਹਿਣਾ, ਇੱਕ ਆਮ ਆਦਮੀ ਪਾਰਟੀ ਨੇ ਵੀ ਬੀੜਾ ਚੁੱਕਿਆ, ਮੈਨੂੰ ਪਤਾ ਤੁਸੀਂ ਵੀ ਜ਼ੋਰ ਸ਼ੋਰ ਨਾਲ ਲੱਗੇ ਹੋ। ਨਸ਼ੇ ਦਾ ਆਪਾਂ ਜ਼ਰੂਰ ਲੱਕ ਤੋੜਨਾ। ਨਸ਼ੇ 'ਚ ਮੈਂ ਪਿਛਲੇ ਦਿਨਾਂ 'ਚ ਕਹਿ ਸਕਦਾ ਦਿੱਤੂਪੁਰ ਨੇ ਬਹੁਤ ਘਾਟਾ ਖਾਧਾ। ਮੈਂ ਮੇਰੇ ਪਿੰਡ ਦੇ ਬੱਚਿਆਂ ਨੂੰ, ਨਵੇਂ ਮੁੰਡਿਆਂ ਨੂੰ ਬੇਨਤੀ ਵੀ ਕਰਦਾ ਹੁੰਦਾ, ਸਮਝਾਉਂਦੇ ਵੀ ਹੁੰਦੇ ਆ, ਸਾਰੇ ਸਾਡੇ ਪਿੰਡ ਦੇ ਲੋਕ ਸਿਆਣੇ ਸਮਝਾਉਂਦੇ ਨੇ ਕਿ ਇਹ ਮਾੜੀ ਦਲਦਲ ਵੱਲ ਨਾ ਜਾਈਏ। ਔਰ ਜੋ ਵੀ ਪ੍ਰਸ਼ਾਸਨ ਵੱਲੋਂ ਤੁਸੀਂ ਕਰ ਸਕਦੇ ਹੋ ਜ਼ਰੂਰ ਸਾਡੇ ਪਿੰਡ ਦੇ ਅੱਡੇ ਤੇ ਜੋ ਮੈਡੀਕਲ ਸਟੋਰ ਵਾਲੇ ਨੇ ਉਹਨਾਂ ਤੇ ਵੀ ਜ਼ਰੂਰ ਧਿਆਨ ਦਿਓ ਕਿ ਕਿਤੇ ਕੱਲ੍ਹ ਨੂੰ ਕਿਸੇ ਦਾ ਬੱਚਾ ਉਹਨਾਂ ਕਰਕੇ ਕੁਰਾਹੇ ਨਾ ਪੈ ਜਾਏ। ਸੋ ਇੰਨੀਆਂ ਕੁ ਬੇਨਤੀਆਂ ਨੇ ਮਾਨ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਏ ਹੋ ਇੱਥੇ, ਮੈਨੂੰ ਮਾਣ ਦਿੱਤਾ, ਔਰ ਬਹੁਤ ਬਹੁਤ ਧੰਨਵਾਦ ਮੇਰੇ ਪਿੰਡ ਦੇ ਲੋਕਾਂ ਦਾ ਜੋ ਵੱਡੀ ਗਿਣਤੀ ਦੇ ਵਿੱਚ ਮੇਰੇ ਛੋਟੇ ਜਿਹੇ ਸੁਨੇਹੇ ਤੇ ਪਹੁੰਚੇ ਨੇ।
ਇਹਨਾਂ ਗੱਲਾਂ ਨਾਲ ਕੋਈ ਗਲਤੀ ਹੋ ਗਈ ਹੋਵੇ, ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ ਵੀ ਬੇਨਤੀ ਕਰਨਗੇ, ਮੈਂ ਵੀ ਬੇਨਤੀ ਕਰਦਾ। ਨਿਰਭੈ ਸਿੰਘ ਘੁੰਡਰ, ਖੜੇ ਹੋ ਜਾਓ ਘੁੰਡਰ ਸਾਹਿਬ। ਘੁੰਡਰ ਪਿੰਡ ਤੋਂ ਨੇ, ਆਮ ਆਦਮੀ ਪਾਰਟੀ, ਚੋਣ ਨਿਸ਼ਾਨ ਝਾੜੂ ਹੈ। ਆਪਾਂ ਚੌਦਾਂ ਤਰੀਕ ਨੂੰ, ਬਹੁਤ ਸ਼ਰੀਫ ਘੁੰਡਰ ਤੋਂ ਪਰਿਵਾਰ ਹੈ ਜੀ, ਇਹਨਾਂ ਨੂੰ ਜ਼ਰੂਰ ਮਾਨ ਸਾਹਿਬ ਕਰਕੇ, ਮੇਰੇ ਕਰਕੇ, ਆਮ ਆਦਮੀ ਪਾਰਟੀ ਕਰਕੇ ਇੱਕ ਇੱਕ ਵੋਟ ਪਾਇਓ। ਜਗਦੀਪ ਸਿੰਘ ਸੰਧਲੌਲੀ ਤੋਂ ਨੇ, ਉਹਨਾਂ ਦੀ ਨੂੰਹ ਰਾਣੀ ਸਰਪੰਚ ਹੈ ਇਸ ਟਾਈਮ। ਬਹੁਤ ਸ਼ਰੀਫ ਪਰਿਵਾਰ ਹੈ ਉਹ ਵੀ ਜੀ। ਮਿਲੋਗੇ ਤੁਸੀਂ, ਫੇਰ ਆਵਾਂਗੇ ਇੱਕ ਵਾਰ। ਉਹਨਾਂ ਨੂੰ ਬਲਾਕ ਸੰਮਤੀ ਦੀ ਕੱਲੀ ਕੱਲੀ ਵੋਟ ਪਾਇਓ। ਕੋਈ ਗਲਤੀ ਹੋ ਗਈ ਹੋਵੇ, ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਆਪਣੇ ਵਿਚਾਰ ਪੇਸ਼ ਕਰਨ। ਐਮਐਲਏ ਸਾਹਿਬ।